ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਦੋਸਤੋ, ਮੈਂ ਬਹੁਤ ਦਿਨਾਂ ਤੋਂ ਬਹੁਤ ਵੀਡੀਓ ਨਹੀਂ ਪਾਇਆ ਕਿਉਂਕਿ ਮੈਂ ਬਿਮਾਰ ਹੋ ਗਿਆ ਸੀ। ਬਿਮਾਰ ਹੋਇਆ ਤਾਂ ਮੈਂ ਕਈ ਚੀਜ਼ਾਂ ਸੋਚੀਆਂ ਵੀ, ਕਈ ਚੀਜ਼ਾਂ ਨੂੰ ਅਜ਼ਮਾਇਆ ਵੀ, ਕਈ ਚੀਜ਼ਾਂ ਦੇਖੀਆਂ ਵੀ। ਤੇ ਮੈਂ ਜਿਹਦੇ ਲਈ ਜੋ ਵੀ ਵੀਡੀਓ ਪਾਈ ਆ ਬ੍ਰਦਰ, ਉਹ ਸੱਚ ਪਾਈ ਆ, ਝੂਠ ਮੈਂ ਕੋਈ ਨਹੀਂ ਪਾਈ। ਕਈ ਬੰਦਿਆਂ ਬਾਰੇ ਮੈਂ ਇਹ ਗੱਲਾਂ ਕਹੀਆਂ ਸੀ ਕਿ ਦੇਖਿਓ, ਇਹ ਚੀਜ਼ ਐਦਾਂ ਹੋਣੀ ਆ, ਜਿੱਦਾਂ ਕਿ ਮੁੱਖ ਮੰਤਰੀ। ਹੁਣ ਮੁੱਦਾ ਸੁਨੰਦਾ ਸ਼ਰਮਾ ਦਾ ਭਖਿਆ ਹੋਇਆ ਬਹੁਤ, ਤੇ ਇੱਕ ਕੁੜੀ ਸੀ 35 ਲੱਖ ਵਾਲੀ। ਤੁਸੀਂ ਆਪ ਸੋਚ ਕੇ ਦੇਖੋ ਵੀ ਸਾਡਾ ਸਮਾਜ, ਮੈਂ ਪੂਰੇ ਹਿੰਦੁਸਤਾਨ ਦੀ ਗੱਲ ਨਹੀਂ ਕਰਦਾ, ਪਰ ਪੰਜਾਬ ਦੀ ਗੱਲ ਕਰੀਏ ਤਾਂ ਕਈ ਲੋਕਾਂ ਨੂੰ ਬੁਰੀਆਂ ਲੱਗ ਜਾਂਦੀਆਂ ਸੱਚੀਆਂ ਗੱਲਾਂ, ਕਿਉਂਕਿ ਉਹਨਾਂ ਨੇ ਆਪਣੇ ਵੀ ਪੇਜ ਬਣਾਏ ਹੋਏ ਨੇ ਕਈ ਕਲਾਕਾਰਾਂ ਨੇ। ਪਰ ਸੋਚ ਕੇ ਦੇਖੋ, ਉਹਨਾਂ ਨੂੰ ਇਹ ਬੁਰੀਆਂ ਲੱਗਦੀਆਂ, ਪਰ ਹੈ ਸੱਚ ਇਹੀ। ਸੁਨੰਦਾ ਸ਼ਰਮਾ ਦੀ ਪਹਿਲਾਂ ਗੱਲ ਕਰਦੇ ਹਾਂ। ਸੁਨੰਦਾ ਸ਼ਰਮਾ ਨੂੰ ਕਿਸੇ ਨੇ ਬੌਂਡ ਕੀਤਾ ਹੋਇਆ ਤੇ ਆਪਾਂ ਕਹਿੰਦੇ ਭਈ ਉਹ ਆਪ ਬੰਦੇ ਨੇ ਪਹਿਲੇ ਦਿਨ ਜਿਹੜਾ ਬਿਆਨ ਦਿੱਤਾ, ਉਹ ਮੈਂ ਇੱਕ ਆਪਣੇ ਭਾਈ ਸਾਹਿਬ ਨੇ, ਪਰਮਜੀਤ ਭਾਜੀ, ਉਹਨਾਂ ਦੀਆਂ ਮੈਂ ਵੀਡੀਓ ਦੇਖਦਾ, ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਉਹਨਾਂ ਨੂੰ ਦੇਖ ਕੇ ਮੈਂ ਸੋਚਿਆ ਵੀ ਮੈਂ ਵੀ ਵੀਡੀਓ ਪਾਵਾਂ। ਉਹਨਾਂ ਨੇ ਕਿਹਾ ਵੀ ਸਾਥ ਦਿਓ ਲੋਕਾਂ ਨੂੰ ਇਹਦਾ। ਹੁਣ ਉਹ ਕੁੜੀ ਨੂੰ ਕਿੰਨੇ ਸਾਲ ਤੋਂ ਬੌਂਡ ਕੀਤਾ ਆ, ਸਮਝਦੇ ਆ ਜੀ ਬੌਂਗੀ ਸੀ। ਅੱਜ ਸੁਰੀਲੇ ਕਿਹੜੇ ਆ ਫਿਰ ਇੰਡਸਟਰੀ 'ਚ, ਇਹ ਦੱਸ ਦਿਓ। ਚੱਲ ਤਾਂ ਬੌਂਗੇ ਹੀ ਰਹੇ ਆ ਨਾ। ਗੁਰਬਾਣੀ ਚ ਆਉਂਦਾ ਵੀ ਕੂੜ ਹੋਏ ਪ੍ਰਧਾਨ ਵੇ ਲਾਲੋ, ਜ਼ਿਆਦਾਤਰ ਕੂੜ ਹੀ ਪ੍ਰਧਾਨ ਹੈ। ਤੇ ਆਪਾਂ ਕਿਸੇ ਦੀ ਬੁਰਾਈ ਨਹੀਂ ਕਰਦੇ, ਸੱਚ ਹੈ ਜੋ ਚੱਲਦਾ ਚੱਲਦਾ। ਪਰ ਉਹ ਕੁੜੀ ਨੂੰ ਉਹ ਜਿਹੜਾ ਪ੍ਰੋਡਿਊਸਰ ਹੈ ਉਹ ਕੀ ਕਹਿੰਦਾ ਹੈ, ਉਹਨਾਂ ਨਾਲ ਮੇਰਾ ਵਾਹ ਵਾਸਤਾ ਵੀ ਰਿਹਾ, ਉਹਨਾਂ ਬਾਰੇ ਵੀ ਦੱਸਦਾ। ਉਹ ਕਹਿੰਦਾ ਜੀ ਅਸੀਂ ਜੇ ਨਵੇਂ ਬੱਚਿਆਂ ਨੂੰ ਰੋਟੀ ਪਾਉਂਗੇ ਤਾਂ ਇਹੀ ਹੋਊਗਾ। ਰੋਟੀ ਪਾਉਣ ਵਾਲਾ ਤਾਂ ਪਹਿਲੀ ਗੱਲ ਦਾਤਾ। ਨੰਬਰ 2 ਤੇ ਜੇ ਉਹਨਾਂ ਨੇ ਪਾਇਆ ਵੀ ਤੇ ਉਹ ਕਈ ਗੁਣਾ ਜ਼ਿਆਦਾ ਇਹ ਜਿਹੜੇ ਪ੍ਰੋਡਿਊਸਰ ਨੇ ਜਾਂ ਇਹ ਬੌਂਡ ਕਰਨ ਵਾਲੇ ਬੰਦੇ ਨੇ ਕਈ ਜ਼ਿਆਦਾ ਵਸੂਲ ਲੈਂਦੇ ਆ। ਮੈਂ ਆਪਣੀ ਗੱਲ ਕਰਾਂ ਤੇ ਜਦੋਂ ਗੁੱਸਾ ਨਾ ਕਰੀਂ, ਤੈਨੂੰ ਪਿੱਛੋਂ ਆਵਾਜ਼ ਮਾਰੀ ਆ, ਮੈਂ ਗਾਣਾ ਇਹ ਕੀਤਾ ਸੀ, ਉਹਨਾਂ ਨੂੰ ਵੀ ਪਤਾ ਸੀ, ਉਦੋਂ ਇਹ ਮੇਰੇ ਨਾਲ ਰਾਬਤਾ ਰੱਖਦੇ ਸੀ ਕਿਉਂਕਿ ਨਛੱਤਰ ਗਿੱਲ ਉਦੋਂ ਕੁਛ ਨਹੀਂ ਸੀ, ਉਹਨੂੰ ਉਹ ਜਾਣਦੇ ਨਹੀਂ ਸੀ। ਪਰ ਜਦੋਂ ਨਛੱਤਰ ਗਿੱਲ ਬਣ ਗਿਆ ਤੇ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਯਾਦ ਹੈ ਤੁਸੀਂ ਮੇਰੇ ਨਾਲ ਡੀਲ ਕਰਦੇ ਸੀ ਆਹ ਟੇਪ ਦੀ ਤੇ ਆਪਣੀ ਆਹ ਪ੍ਰੋਬਲਮ ਹੋਈ ਸੀ। ਇਹਨਾਂ ਨੂੰ ਪਰਮਿੰਦਰ ਸੰਧੂ ਦਾ ਭਾਈ ਵੀ ਕਿਹਾ ਜਾਂਦਾ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਮੁੱਕਰ ਹੀ ਗਏ ਸਾਫ਼, ਕਿਉਂਕਿ ਉਹ ਹਾਈਲਾਈਟ ਹੋ ਚੁੱਕਿਆ ਸੀ। ਅੱਜ ਜ਼ਮਾਨਾ ਕੀ ਹੈ ਵੀ ਜ਼ਮਾਨਾ ਜਿਹੜਾ ਪੈਸੇ ਵਾਲੇ ਦਾ, ਜਿਹੜਾ ਹਾਈਲਾਈਟ ਹੋਇਆ ਉਹਦੇ ਨਾਲ ਖੜਦਾ। ਸੁਨੰਦਾ ਸ਼ਰਮਾ ਕੱਲੀ ਆ ਤਾਂ ਉਹਨਾਂ ਕਿਉਂ ਖੜੂਗਾ? ਇਹ ਕਹਿੰਦੇ ਰੋਟੀ ਮੈਂ ਲਾਇਆ, ਇਹ ਘਰੇ ਬੈਠੇ ਐਸ਼ ਕਰਦੇ ਹੁੰਦੇ ਸੀ ਜਦੋਂ ਪ੍ਰੋਗਰਾਮ ਲਾ ਕੇ ਇਹਨਾਂ ਨੂੰ ਕਮਾ ਕੇ ਦਿੰਦੀ ਹੈ। ਹੋ ਸਕਦਾ ਮੇਰੀ ਉਹਨਾਂ ਨਾਲ ਨਾ ਬਣਦੀ ਹੋਵੇ, ਪਰ ਸੱਚੀ ਗੱਲ ਇਹੀ ਹੈ ਕਿ ਸੁਨੰਦਾ ਸ਼ਰਮਾ ਹੀ ਇੱਥੇ ਸਹੀ ਹੈ। ਇਹ ਬੰਦੇ ਦੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਇਹ ਬੰਦਾ ਕੀ ਹੋ ਸਕਦਾ। ਅਸੀਂ ਜਹਾਜ਼ ਤੇ ਚੜ੍ਹਾਤਾ, ਫਿਰ ਇਹਨਾਂ ਨੇ ਆਪ ਬੋਲਣਾ ਬੰਦ ਕਰਤਾ। ਦੇਖੋ, ਚੇਲੇ ਚਪਾਟੇ ਤਾਂ ਸਾਰਿਆਂ ਦੇ ਹੁੰਦੇ ਆ, ਚਮਚੇ ਬਹੁਤਿਆਂ ਨੇ ਰੱਖੇ ਆ। ਹੁਣ ਉਹ ਚਮਚੇ ਇਹਨਾਂ ਦਾ ਪੱਖ ਲੈਣ ਲੱਗ ਪਏ, ਇਹਨਾਂ ਨੂੰ ਚੰਗਾ ਕਹਿਣ ਲੱਗ ਪਏ। ਫਲਾਨੀ ਥਾਂ ਪਲਾਟ ਹੈ, ਪਲਾਟ ਕਿਉਂ ਨਹੀਂ ਬਣੂਗਾ ਬਈ? ਹਾਂ, ਪੂਰਾ ਹੱਕ ਇਹ ਨਹੀਂ ਦਿੰਦੇ, ਗਾਂਹ ਦੇ ਦਾਂਗੇ, ਕੱਲ੍ਹ ਦੇ ਦਾਂਗੇ, ਪਰਸੋਂ ਦੇ ਦਾਂਗੇ, ਇਦਾਂ ਹੀ ਕਰਦੇ ਆ। ਪਰ ਇੰਡਸਟਰੀ ਬੋਲਦੀ ਕਿਸੇ ਦੇ ਪੱਖ 'ਚ, ਕਿਸੇ ਦੇ ਖਿਲਾਫ ਨਹੀਂ ਬੋਲਦੀ, ਖਾਸ ਕਰ ਬੜੇ ਬੰਦੇ ਦੇ। ਤੁਸੀਂ ਇਹ ਸੋਚ ਕੇ ਦੇਖ ਲਓ। ਅਸੀਂ ਬੋਲਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਮੁੱਖ ਮੰਤਰੀ ਦੀ ਗੱਲ ਲੈ ਲਓ। ਮੁੱਖ ਮੰਤਰੀ ਨੂੰ ਜਦੋਂ ਉਹਦੀ ਪ੍ਰੋਬਲਮ ਹੋਈ ਪਿੰਡ ਵਾਲਿਆਂ ਨਾਲ, ਉਦੋਂ ਸਭ ਤੋਂ ਪਹਿਲਾਂ ਵੀਡੀਓ ਪਾਈ ਸੀ ਮੈਂ।
ਮੈਂ ਕਿਹਾ ਸੀ ਬਈ ਇਹ ਸਿੰਘ ਲੈ ਤਾਂ ਚੱਲੇ ਆ, ਹੋਣੀ ਉੱਥੇ ਵੀ ਇਹਨਾਂ ਇਦਾਂ ਹੀ ਆ। ਔਰ ਦੇਖ ਲਓ, ਉੱਥੋਂ ਵੀ ਉਹ ਚਲਾ ਗਿਆ ਹੁਣ। ਹੁਣ ਮਾਨਵਤਾ ਦੀ ਸੇਵਾ 'ਚ ਚਲਾ ਗਿਆ ਉਹ ਵਿਚਾਰਾ, ਕਿਉਂਕਿ ਉੱਥੇ ਕਿਉਂ ਐ ਹੋਇਆ? ਹੁਣ ਸਿੰਘਾਂ ਨੇ ਕੀ ਕਹਿ ਤਾ? ਇਹਨੂੰ ਜੀ ਗੁੱਸਾ ਬਹੁਤ ਆਉਂਦਾ, ਇਹ ਤਾਂ ਕਰਕੇ ਐ ਹੋ ਗਿਆ, ਇਹਨੂੰ ਤਾਂ ਭੇਜਣਾ ਪੈ ਗਿਆ। ਇਹਦੀ ਦਵਾਈ ਚੱਲਦੀ ਸੀ, ਉਹ ਦਵਾਈ ਫਿਰ ਲੈ ਕੇ ਕਿਉਂ ਨਹੀਂ ਦਿੱਤੀ ਤੁਸੀਂ? ਤਾਂ ਐਡਾ ਬੜਾ ਜਥਾ ਆ, ਹੈਂ, ਸਿੰਘ ਤਾਂ ਲੰਗਰ ਲਾਉਂਦੇ ਨੇ, ਫਿਰ ਦਵਾਈ ਨਹੀਂ ਤੁਸੀਂ ਲੈ ਕੇ ਦੇ ਸਕੇ। ਇਹ ਗੱਲ ਬਹੁਤ ਵੱਡੀ ਆ, ਇਹ ਸੋਚਣ ਵਾਲੀ ਗੱਲ ਹੈ ਜੀ। ਪਰ ਮਸਲਾ ਅਸਲ ਇਹ ਨਹੀਂ ਹੈ। ਮਸਲਾ ਅਸਲ ਇਹ ਹੈ ਵੀ ਉਹਨੂੰ ਚਿੜਾਉਂਦੇ ਆ, ਉਹਨੂੰ ਛੇੜਦੇ ਆ, ਕਿੱਦਾਂ ਫਿਰ ਐ ਹੋਇਆ ਨਹੀਂ ਉਹਦੇ ਨਾਲ, ਉਹ ਫਲਾਨੀ ਨੇ, ਉਹ ਗੱਲਾਂ ਤੋਂ ਚਿੜਦਾ, ਉੱਥੋਂ ਦੁਖੀ ਹੋ ਕੇ ਗਿਆ। ਇਹ ਆਦਤਾਂ ਸਾਡੀਆਂ ਪੰਜਾਬੀਆਂ ਦੀਆਂ ਕਦੀ ਨਹੀਂ ਹਟਦੀਆਂ। ਜੇ ਪਿੰਡ ਦੇ ਵਿੱਚ ਵੀ ਬੰਦਾ ਕੋਈ ਫੇਲੀਅਰ ਹੋ ਕੇ ਪਿੰਡ ਆ ਜਾਂਦਾ ਤਾਂ ਉਹਨੂੰ ਇਹ ਕਿੱਦਾਂ ਟੌਂਚਾਂ ਕਰਦੇ ਆ। ਇਹ ਆਦਤਾਂ ਆ ਪੰਜਾਬੀਆਂ ਦੀਆਂ। ਜੇ ਕੋਈ ਬਣ ਜਾਂਦਾ ਤਾਂ ਉਹਦੇ ਪਿੱਛੇ ਲੱਗ ਜਾਂਦੇ, ਉਹਦੇ ਚਮਚੇ ਲੱਗ ਜਾਂਦੇ ਆ, ਬਣ ਜਾਂਦੇ ਆ। ਹੁਣ ਕਰਦੇ ਆ 35 ਲੱਖ ਵਾਲੀ ਦੀ ਗੱਲ। 35 ਲੱਖ ਵਾਲੀ ਕੁੜੀ ਨੇ ਗਲਤੀ ਕੀਤੀ ਆ, ਉਹਨਾਂ ਧੋਖਾ ਕਰਕੇ ਗਿਆ। ਉਹ ਜਿੰਨਾ ਧੋਖਾ ਹੋਇਆ ਉਹਦੀ ਗੱਲ ਨਹੀਂ ਹੋ ਰਹੀ, ਪਰ 35 ਲੱਖ ਜਿਹੜੀ ਖਾ ਗਈ, ਧੋਖਾ ਕਰ ਗਈ, ਉਹਨੂੰ ਹਾਈਲਾਈਟ ਕਰਤਾ। ਜਿਹੜਾ ਇੱਥੇ ਖਾਂਦਾ ਆ, ਜਿਹੜਾ ਚੀਟਿੰਗ ਕਰਦਾ ਆ, ਧੋਖਾ ਕਰਦਾ, ਉਹਦੇ ਨਾਲ ਆਪਾਂ ਤੁਰੇ ਫਿਰਦੇ ਆ ਜ਼ਿਆਦਾਤਰ। ਨਹੀਂ ਹੈਗਾ ਤਾਂ ਕਹਿ ਦੋ ਤੁਸੀਂ ਪੰਜਾਬੀ, ਤੁਹਾਨੂੰ ਬੁਰੀਆਂ ਲੱਗਣੀਆਂ ਇਹ ਗੱਲਾਂ। ਮੈਂ ਬਿਮਾਰ ਹੋ ਕੇ ਸੋਚਿਆ ਸੀ ਮੈਂ ਕਿਸੇ ਦੀ ਵੀਡੀਓ ਨਹੀਂ ਪਾਉਣੀ, ਕਿਉਂਕਿ ਮੈਂ ਬਹੁਤ ਕੁਝ ਦੇਖ ਲਿਆ। ਬੋਲਿਆ ਮੈਂ ਸੱਚ ਹੀ, ਸੱਚ ਦੇ ਨਾਲ ਕਿੰਨੇ ਲੋਕ ਖੜ੍ਹੇ ਹੁੰਦੇ ਆ? ਕੋਈ ਨਹੀਂ ਖੜ੍ਹਦੇ, ਖਾਸ ਕਰ ਪੰਜਾਬੀ। ਜਿਹੜਾ ਬਣ ਜਾਂਦਾ, ਜਿਹਦੇ ਕੋਲ ਪੈਸੇ ਆ, ਉਹਦੇ ਨਾਲ ਖੜ੍ਹਦੇ ਆ। ਇਹ ਮਰੇ ਹੋਏ ਚੋਰਾਂ ਨੂੰ ਵੀ ਬਾਅਦ ਚ ਕਹਿ ਦਿੰਦੇ ਆ, ਬੰਦਾ ਬਹੁਤ ਵਧੀਆ ਸੀ। ਅਖੇ ਮਰੇ ਹੋਏ ਦਾ ਸਿਵਾ ਨਾ ਪੱਟੋ, ਕਿਉਂ ਨਾ ਵੀ? ਜੇ ਆਪਾਂ ਮਾੜੇ ਨੂੰ ਮਾੜਾ ਨਹੀਂ ਕਵਾਂਗੇ ਤਾਂ ਫਿਰ ਕਿੱਦਾਂ ਗੱਲ ਬਣੂਗੀ? ਇਹ ਗੱਲਾਂ ਸੋਚ ਕੇ ਦੇਖੋ। ਮੈਂ ਇਹ ਮਸਲੇ ਤੇ ਤਾਂ ਬੋਲਿਆ ਕਿਉਂਕਿ ਸੁਨੰਦਾ ਦੇ ਖਿਲਾਫ ਸਾਰੇ ਬੋਲੀ ਜਾਂਦੇ ਆ, ਤੇ ਜਿਹੜਾ ਭਾਜੀ ਨੇ ਮਨੁੱਖਤਾ ਦੀ ਸੇਵਾ ਵਾਲੀ ਉਹ ਗੱਲ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਬਹੁਤ ਤਰੀਕੇ ਨਾਲ ਗੋਲ ਗੱਲ ਕਰ ਜਾਂਦੇ। ਪਰ ਜ਼ਮਾਨਾ ਇਦਾਂ ਦਾ ਹੀ ਆ ਭਾ, ਕਿਸੇ ਨੂੰ ਮਾੜਾ ਨਾ ਕਹੋ। ਮਾੜਾ ਕਹਿ ਕੇ ਤੁਸੀਂ ਜਿਹੜੇ ਤੁਹਾਨੂੰ ਸੱਚ ਬੋਲਣ ਲਈ ਕਹਿੰਦੇ ਵੀ ਆ ਨਾ, ਮੈਨੂੰ ਬਹੁਤ ਲੋਕਾਂ ਨੇ ਸੱਚ ਤੋਂ ਮੇਰੇ ਨਾਲ ਜੁੜੇ, ਪਰ ਅੱਜ ਮੈਨੂੰ ਕਹਿੰਦੇ ਤੂੰ ਆਪਣਾ ਕੰਮ ਦੇਖ, ਛੱਡ ਪਰਾਂ, ਗੋਲੀ ਮਾਰ, ਜਿੱਦਾਂ ਦੁਨੀਆ ਚੱਲਦੀ ਉਦਾਂ ਚੱਲੀ ਚੱਲ। ਇਹ ਮੱਤਾਂ ਦਿੰਦੇ ਆ, ਜੋ ਕਿ ਮੈਨੂੰ ਪਸੰਦ ਨਹੀਂ ਭਰਾ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ। ਮਿਹਰਬਾਨੀ।